ਦਿੜਬਾ ਵਿਖੇ ਸ਼ਹਿਰ ਵਾਸੀਆਂ ਵੱਲੋਂ ਮਿਊਨਿਸਪਲ ਕੌਂਸਲਰਾਂ ਅਤੇ ਨਗਰ ਪੰਚਾਇਤ ਦੇ ਖਿਲਾਫ ਕੀਤਾ ਚੱਕਾ ਜਾਮ ਅਤੇ ਕੀਤਾ ਰੋਸ ਪ੍ਰਦਰਸ਼ਨ। ਸ਼ਹਿਰ ਵਾਸੀਆਂ ਦਾ ਦੋਸ਼ ਹੈ ਕਿ ਸ਼ਹਿਰ ਦੇ ਅੰਦਰ ਜਿੱਥੇ ਨਾਲੀਆਂ ਦਾ ਗੰਦਾ ਪਾਣੀ ਫੈਲ ਰਿਹਾ ਹੈ, ਉੱਥੇ ਹੀ ਗੰਦਗੀ ਦੇ ਵੱਡੇ ਵੱਡੇ ਢੇਰ ਵੀ ਲੱਗੇ ਹੋਏ ਹਨ, ਪਰ ਕਮੇਟੀ ਅਤੇ ਕੌਂਸਲਰਾਂ ਦੇ ਕੰਨੀਂ ਜੂੰ ਨਹੀਂ ਸਰਕਦੀ, ਜਦਕਿ ਸ਼ਹਿਰ ਦੇ ਅੰਦਰ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ। ਉਹਨਾਂ ਇਹ ਚੇਤਾਵਨੀ ਦਿੱਤੀ ਕਿ ਜੇਕਰ ਸਾਡੀ ਸਮੱਸਿਆ ਦਾ ਹੱਲ ਜਲਦੀ ਨਹੀਂ ਕੀਤਾ ਗਿਆ ਤਾਂ ਉਹ ਗੰਦਗੀ ਦੇ ਢੇਰ ਨਗਰ ਪੰਚਾਇਤ ਦਫ਼ਤਰ ਅਤੇ ਕੌਂਸਲਰਾਂ ਦੇ ਘਰਾਂ ਦੇ ਅੱਗੇ ਸੁੱਟ ਕੇ ਰੋਸ ਪ੍ਰਦਰਸ਼ਨ ਕਰਨਗੇ।
ਸਾਡੀਆਂ ਗਲੀਆਂ ਦੇ ਵਿੱਚ ਬਹੁਤ ਗੰਦ ਪਿਆ ਹੋਇਆ ਹੈ, ਨਾਲੀਆਂ ਪੂਰੀ ਤਰ੍ਹਾਂ ਭਰੀਆਂ ਹੋਈਆਂ ਨੇ। ਬਹੁਤ ਟਾਈਮ ਤੋਂ ਇਹ ਬਹੁਤ ਸਿਸਟਮ ਖਰਾਬ ਹੈ ਤੇ ਅਸੀਂ ਸਾਰੇ ਬਹੁਤ ਵਾਰੀ ਇਸ ਦੀ ਕੰਪਲੇਂਟ ਕਰ ਚੁੱਕੇ ਹਾਂ ਕਮੇਟੀ 'ਚ, ਐਮਸੀਆਂ ਮੂਹਰੇ, ਕੋਈ ਵੀ ਸਾਡੀ ਨਹੀਂ ਸੁਣਦਾ। ਜੇ ਅੱਗੇ ਤੋਂ ਨਾ ਸੁਣੀ ਤਾਂ ਅਸੀਂ ਇਹ ਸਾਰਾ ਗੰਦ ਕਮੇਟੀ ਦੇ ਵਿੱਚ ਜਾ ਕੇ ਸਿੱਟਾਂਗੇ ਤੇ ਉਹ ਇਸ ਦੇ ਜ਼ਿੰਮੇਵਾਰ ਹੋਣਗੇ ਤੇ ਸਾਡੇ ਬੱਚਿਆਂ ਦੇ ਨਾਲ ਬਿਮਾਰੀਆਂ ਫੈਲਣ ਦਾ ਬਹੁਤ ਡਰ ਹੈ।
ਸਾਡੇ ਗਲੀਆਂ ਦੇ ਵਿੱਚ ਗੰਦ ਪੈ ਰਿਹਾ ਹੈ ਤੇ ਪਾਣੀ ਖੜਿਆ ਹੈਗਾ, ਇੰਨੀ ਇੰਨੀ ਗੰਦਗੀ ਜੰਮੀ ਪਈ ਹੈ, ਉਹਦੇ ਕਰਕੇ ਸਾਨੂੰ ਇਹ ਧਰਨਾ ਲਾਇਆ ਹੈਗਾ। ਤੇ ਪਰ ਅਸੀਂ ਨਗਰ ਪੰਚਾਇਤ ਕਮੇਟੀ ਦੇ ਵਿੱਚ ਵੀ ਬਹੁਤ ਵਾਰੀ ਜਾ ਚੁੱਕੇ ਹਾਂ, ਐਸਡੀਐਮ, ਈਓ, ਜੇਈ ਬਹੁਤ ਵਾਰੀ ਆ ਕੇ ਉਰੇ ਮੌਕਾ ਦੇਖ ਚੁੱਕੇ ਨੇ, ਪਰ ਉਹ ਸਾਡੀ ਗੱਲ ਤੇ ਕੋਈ ਸੁਣਵਾਈ ਨਹੀਂ ਕਰ ਰਹੇ। ਤੇ ਪਰ ਸਾਨੂੰ ਇੱਥੇ ਗੰਦਗੀ ਦੇ ਵਿੱਚ ਰਹਿਣਾ ਪੈ ਰਿਹਾ ਹੈਗਾ ਤੇ ਸਾਨੂੰ ਇਹ ਧਰਨਾ ਵੀ ਦੂਜੀ ਵਾਰ ਲਾਇਆ ਹੈਗਾ, ਪਰ ਨਾ ਹੀ ਕੋਈ ਸਾਡੀ ਐਮਸੀ ਸੁਣ ਰਿਹਾ, ਨਾ ਹੀ ਕੋਈ ਕਮੇਟੀ ਦਾ ਪ੍ਰਧਾਨ ਜਾਂ ਕੋਈ ਕਮੇਟੀ ਦਾ ਨੁਮਾਇੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਹੈ। ਤੇ ਪਰ ਅਸੀਂ ਅੱਕ ਚੁੱਕੇ ਹਾਂ ਇਹਨਾਂ ਲਵੇ ਵਾਰ-ਵਾਰ ਜਾ ਕੇ, ਤੇ ਇਸ ਕਰਕੇ ਹੀ ਸਾਨੂੰ ਦੂਸਰੀ ਵਾਰ ਧਰਨਾ ਲਾਉਣਾ ਪਿਆ ਗਾ, ਤਾਂ ਜੋ ਇਹਨਾਂ ਐਮਸੀਆਂ ਦੀ ਜਾਂ ਕਮੇਟੀ ਦੀ ਨੀਂਦ ਖੁੱਲ੍ਹ ਸਕੇ ਜਾਂ ਕੋਈ ਪ੍ਰਸ਼ਾਸਨ ਸਾਡੀ ਆ ਕੇ ਕੋਈ ਗੱਲ ਸੁਣ ਸਕੇ। ਅਸੀਂ ਇਹੀ ਗੰਦ ਚੱਕ ਕੇ ਕਮੇਟੀ ਦੇ ਵਿੱਚ ਸੁੱਟਾਂਗੇ, ਐਮਸੀਆਂ ਦੇ ਘਰਾਂ 'ਚ ਸੁੱਟਾਂਗੇ ਜਾ ਕੇ ਇਹ ਗੰਦ।
ਜਦੋਂ ਸਾਡੀ ਟੀਮ ਸ਼ਹਿਰ ਵਾਸੀਆਂ ਦੀ ਸਮੱਸਿਆ ਲੈ ਕੇ ਕਮੇਟੀ ਦਫ਼ਤਰ ਪਹੁੰਚੀ ਤਾਂ ਉੱਥੇ ਇੱਕਾ ਦੁੱਕਾ ਛੱਡ ਕੇ ਬਾਕੀ ਸਾਰੀਆਂ ਕੁਰਸੀਆਂ ਹੀ ਖਾਲੀ ਨਜ਼ਰ ਆਈਆਂ, ਜਿਸ ਤੋਂ ਸ਼ਹਿਰ ਦੀ ਸਮੱਸਿਆ ਦਾ ਕਾਰਨ ਖੁੱਲ੍ਹ ਕੇ ਸਮਝ ਆ ਗਿਆ। ਪਰ ਜਦੋਂ ਇਸ ਮਾਮਲੇ ਸੰਬੰਧੀ ਵਾਧੂ ਚਾਰਜ ਤੇ ਕਾਰਜਸਾਧਕ ਅਫਸਰ ਸੁਰਿੰਦਰ ਕੁਮਾਰ ਗਰਗ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਫਾਈ ਦਾ ਠੇਕਾ ਪੂਰਾ ਹੋ ਗਿਆ ਸੀ, ਜਿਸ ਕਾਰਨ ਇਹ ਸਮੱਸਿਆ ਆਈ ਹੈ, ਪਰ ਇਸ ਨੂੰ ਕਮੇਟੀ ਜਲਦ ਹੀ ਹੱਲ ਕਰ ਲਵੇਗੀ। ਇਹ ਸਮੱਸਿਆ ਕਦੋਂ ਦੂਰ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਲੇਕਿਨ ਫਿਲਹਾਲ ਸ਼ਹਿਰ ਵਾਸੀਆਂ ਦੇ ਉੱਪਰ ਫੈਲਣ ਵਾਲੀਆਂ ਬਿਮਾਰੀਆਂ ਦਾ ਡਰ ਮੰਡਰਾ ਰਿਹਾ ਹੈ। ਦਿੜਬਾ ਤੋਂ ਕੁਮਾਰ ਸੰਜੀਵ ਦੇ ਨਾਲ ਵਿਨੋਦ ਗੋਇਲ, Azad TV News.